ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਨੂੰ ਜੈ ਮਾਤਾ ਦੀ। ਤੇ ਅੱਜ ਦਾ ਬਲੌਗ ਸ਼ੁਰੂ ਕਰਨ ਜਾ ਰਹੇ ਹਾਂ, ਬਹੁਤ ਵਧੀਆ ਬਲੌਗ ਆ। I hope ਤੁਹਾਨੂੰ ਵੀਡੀਓ ਵਧੀਆ ਲੱਗੂਗੀ। ਇਹ ਹੈਗਾ ਜੀ ਸਾਡੇ ਇੱਥੇ ਮਾਤਾ ਦਾ ਥੋੜਾ ਪ੍ਰੋਗਰਾਮ ਆ ਜੀ। ਮਾਤਾ ਦੇ ਇੱਥੇ ਸਾਡੇ ਇੱਥੇ ਇੱਕ ਦੇਵਾ ਆਉਣਾ ਤੇ ਮਾਤਾ ਆਉਂਦੇ ਆ ਤੇ ਉੱਥੇ ਕੋਈ ਪ੍ਰੋਗਰਾਮ ਆ, ਤੁਹਾਨੂੰ ਉੱਥੇ ਲੈ ਚੱਲਦੇ ਆ। ਵੀਡੀਓ ਬਣੇ ਰਹੋ, ਐਂਡ ਤੱਕ ਜਰੂਰ ਦੇਖਿਓ। ਚਲੋ ਆ ਤੁਹਾਨੂੰ ਮਾਤਾ ਰਾਣੀ ਦੇ ਦਰਸ਼ਨ ਕਰਾਉਣੇ। ਹਾਂ, ਇੱਕ ਗੱਲ ਹੋਰ, chintpurni ਦਾ ਬਲੌਗ ਪੈ ਚੁੱਕਾ ਵਾ, ਜਿਹਨੇ ਨਹੀਂ ਦੇਖਿਆ ਜਰੂਰ ਜਾ ਕੇ ਦੇਖੋ ਤਿੰਨ ਚਾਰ ਦਿਨਾਂ ਦਾ। ਤੇ ਨਾਲ ਦੀਆਂ ਸਾਡੀ ਵੀਡੀਓ ਅੱਧੇ ਪਿਆਰ ਦਿੰਦੇ ਰਹੋ। ਤੇ ਮੰਮੀ ਤੇ ਐਣੀ ਉਹ ਦੇਖੋ ਜਾਂਦੇ ਪਏ ਆ, ਤੇ ਹੁਣ ਮੈਂ ਵੀ ਚੱਲਾਂ ਤੇ ਬੂਹਾ ਮੈਂ ਪਾ ਲਾਤਾ ਵਾ। ਤੇ ਚਲੋ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਤੇ ਵੀਡੀਓ ਅੱਧੇ ਬਣੇ ਰਹੋ। ਤੇ ਚਲੋ ਹੁਣ ਚਲੀਏ ਜੀ, ਆਜੋ ਜੀ। ਉਹ ਜੀ ਦੇਖੋ ਕਿੰਨੀ ਜਿਹੜੀ ਗੱਡੀਆਂ ਲੱਗੀਆਂ ਹੋਈਆਂ, ਕਾਫੀ ਸੰਗਤ ਹੈ। ਐਣੀ ਮੰਮੀ ਹੁਣੀ ਤੇ ਤੁਰੇ ਹੋਏ ਆ। ਤੇ ਚਲੋ ਤੁਹਾਨੂੰ ਲੈ ਕੇ ਜਾਂਦੇ ਹਾਂ। ਦੇਖੋ ਕਿੰਨੀ ਜ਼ਿਆਦਾ ਰੌਣਕਾਂ ਜੀ, ਮੇਲਾ ਤੁਹਾਨੂੰ ਦਿਖਾਉਂਦੇ ਆ ਜੀ। ਤੇ ਦੇਖੋ ਬੜਾ ਵੱਡਾ ਮੇਲਾ ਵਾ। ਦੇਖੋ ਅੱਜ ਕਿੱਦਾਂ ਜੀ ਸ਼ਾਨਦਾਰ ਮੇਲਾ। ਦੇਖੋ ਜੀ ਝੂਲੇ ਵਗੈਰਾ ਲੱਗੇ ਹੋਏ ਆ। ਬਾਕੀ ਤੁਹਾਨੂੰ ਦਿਖਾਉਂਦੇ ਅੱਗੇ ਐਂਟਰੀ ਗੇਟ ਆ। ਤੇ ਇੱਦਾਂ ਹੀ ਵੀਡੀਓ ਤੇ ਇੱਦਾਂ ਹੀ ਬਣੇ ਰਹੋ ਜੀ। ਉਹ ਦੇਵਾ ਜੀ ਆ ਵਾਲੇ, ਤੇ ਇਹਨਾਂ ਦੇ ਮਾਤਾ ਆਉਂਦੀ ਹੈ, ਕਾਲੀ ਮਾਤਾ ਆਉਂਦੀ ਆ। ਤੇ ਆਹ ਹੈਗਾ ਐਂਟਰੀ ਗੇਟ, ਸਾਹਮਣੇ ਮੰਦਿਰ ਆ। ਚਲੋ ਤੁਹਾਨੂੰ ਲੈ ਕੇ ਚੱਲਦੇ ਹਾਂ। ਮੰਮੀ ਹੋਣੀ ਐ ਨਹੀਂ ਉਹ ਆ ਪਿੱਛੇ। ਦੁਕਾਨਾਂ ਦੁਕਾਨਾਂ ਲੱਗੀਆਂ ਹੋਈਆਂ ਵਾ। ਅੰਦਰ ਵੀ ਕਿੰਨੇ ਬੰਦੇ ਨੇ ਪਾਰਕਿੰਗ ਲਾਈ ਆ, ਉਹ ਸਾਹਮਣੇ ਵੀ ਦੁਕਾਨਾਂ ਵਾ। ਤੇ ਦੇਖੋ ਦੇਖੋ ਕਿੰਨੀਆਂ ਰੌਣਕਾਂ ਵਾ, ਦੁਕਾਨਾਂ ਲੱਗੀਆਂ ਸਜੀਆਂ ਹੋਈਆਂ। ਦੇਖੋ ਬੱਚੇ ਖੇਡਦੇ ਪਏ, ਬੱਚਿਆਂ ਦਾ ਜੰਪਿੰਗ ਵਾਲਾ ਝੂਲਾ ਆ ਤਾਂ। ਦੁਕਾਨਾਂ ਲੱਗੀਆਂ, ਭਾਂਡਿਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ। ਤੇ ਚਲੋ ਤੁਹਾਨੂੰ ਇਹਦੀ ਅੱਗੇ ਲੈ ਕੇ ਜਾਂਦੇ ਆ।
ਜੀ ਲੰਗਰ ਪੂੜੀਆਂ ਛੋਲਿਆਂ ਦਾ।
ਕਲਾਕਾਰ ਮੈਂ ਬਣ ਕੇ ਖੜਦਾ, ਤੇਰੇ ਦਾਸਾਂ ਦਾ ਮੈਂ ਦਾਸ। ਔਰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਮੇਰੇ ਨਾਲ ਸਾਥ ਜ਼ਰੂਰ ਦੇਣਾ, ਤਾੜੀ ਜ਼ਰੂਰ ਵਜਾਣੀ। ਚਿੰਤਪੁਰਨੀ ਦਰਬਾਰ ਤੇ ਕੌਣ ਕੌਣ?
ਤੇ ਲੋ ਜੀ, ਆਈਸਕ੍ਰੀਮ ਦਾ ਲੰਗਰ ਲੱਗਾ ਹੋਇਆ।
ਨੈਣ ਤਰਸਦੇ ਰਹਿੰਦੇ, ਨੈਣ ਤਰਸਦੇ ਰਹਿੰਦੇ, ਝਲਕ ਦਿਖਾ ਜਾਇਆ ਕਰਮਾ।
ਲੋ ਜੀ, ਜਲ ਦੀ ਸੇਵਾ ਲੱਗੀ ਹੋਈ ਆ। ਲੋ ਜੀ ਜਨਾਬ। ਲੋ ਜੀ, ਛਬੀਲ ਲੱਗੀ ਆ। ਲੋ ਜੀ, ਐਂਟਰੀ ਕਰ ਲਈ ਆਪਾਂ।
ਅੱਛਾ, ਦਰਬਾਰ ਤੇ ਕੌਣ ਕੌਣ ਗਿਆ? ਉੱਪਰ ਹੱਥ
ਭਾਂਡੇ ਭੁੰਡੇ ਇੱਧਰ।
ਆ ਜਿੰਨੇ ਵੀ ਮੇਰੇ ਭਰਾ ਬੈਠੇ ਨੇ, ਉੱਪਰ ਹੱਥ ਖੜੇ ਕਰਕੇ, ਸਾਰੇ ਉੱਪਰ ਹੱਥ ਖੜੇ ਕਰਕੇ। ਚਿੰਤਪੁਰਨੀ ਦਰਬਾਰ ਤੇ ਗਏ ਹੋ ਤੁਸੀਂ? ਜਦੋਂ ਮਾਤਾ ਚਿੱਠੀਆਂ ਪਾਉਂਦੀ ਹੈ ਤੇ ਐਡੀਆਂ ਐਡੀਆਂ ਲਾਈਨਾਂ ਲੱਗ ਜਾਂਦੀਆਂ।
ਤੇ ਜੋੜਾ ਘਰ।
ਤੁਸੀਂ ਸਾਰੇ ਚਾਹੁੰਦੇ ਹੋ ਕਿ ਮਾਤਾ ਰਾਣੀ ਸਾਡੇ ਘਰੇ ਆ ਜਾਵੇ? ਐਦਾਂ ਨਹੀਂ ਆਉਣੀ ਹੈ।
ਦੇਵਾ ਜੀ ਆਪਣੇ ਗੁਰੂ ਮਹਾਰਾਜ ਜੀ ਦੇ ਨਾਲ।
ਲਓ ਜੀ, ਟੋਕਨ ਨੰਬਰ ਮਿਲ ਗਿਆ, ਹੁਣ ਚੱਲੀਏ ਅੰਦਰ ਮੱਥਾ ਟੇਕਣ। ਧੁੱਪ ਬਹੁਤ, ਪੈਰ ਸੜਦੇ ਪਏ ਆ।
ਕਿਉਂਕਿ ਇਹਨਾਂ ਨੇ ਸੰਗਤ ਆਏ ਕਿ ਅਸੀਂ ਅੱਜ ਇੱਥੇ ਤੱਕ ਆਏ ਹਾਂ ਤੇ ਇਹਨਾਂ ਦੀ ਬਦੌਲਤ ਅੱਜ ਗਾਉਣ ਦਾ ਮੌਕਾ ਮਿਲਿਆ।
ਕਾਫੀ ਵੱਡਾ ਪ੍ਰੋਗਰਾਮ ਹੁੰਦਾ ਜੀ। I hope ਤੁਹਾਨੂੰ ਮੇਰੀ ਆਵਾਜ਼ ਸੁਣਦੀ ਕਿ ਨਹੀਂ ਸੁਣਦੀ। ਨਾਲ ਕੋਲਡ ਡਰਿੰਕ ਦੀ ਸੇਵਾ ਲੱਗੀ ਹੋਈ ਆ, ਕੋਲਡ ਡਰਿੰਕ ਪਿਲਾ ਰਹੇ ਆ, ਹਵਾ ਚੱਲਦੇ ਪਏ ਆ, ਕੂਲਰ ਵੀ ਲੱਗੇ, ਪਰ ਗਰਮੀ ਬਹੁਤ ਆ।
ਹਾਂਜੀ, ਸੁਣੋ ਸਾਰੇ, ਤਾੜੀ ਲਗਾ ਕੇ। ਹਾਂਜੀ ਭਾਜੀ।
ਦੇਖੋ ਜੀ,
ਜਿੰਨੀ ਸੰਗਤ ਪਿੱਛੇ ਖੜੀ ਹੈ, ਸਾਰੇ ਬੈਠ ਜਾਓ। ਸੇਵਾਦਾਰ ਕਹਿ ਰਹੇ ਨੇ ਕਿ ਬੈਠ ਜਾਓ ਸਾਰੇ। ਅੱਜ ਜਿੰਨੇ ਮੇਰੇ ਭਰਾ ਪਿੱਛੇ ਖੜੇ ਆ, ਬੈਠ ਜਾਓ, ਸਭ ਨੂੰ ਦਰਸ਼ਨ ਹੋਣਗੇ। ਉੱਚੀਆਂ ਤੇ ਲੰਮੀਆਂ ਚੜਾਈਆਂ ਹੋਈਆਂ ਨੀ ਕੇ, ਉੱਚੀਆਂ ਤੇ ਲੰਮੀਆਂ।
ਤੁਹਾਨੂੰ ਮੰਦਿਰ ਦਰਸ਼ਨ ਕਰਾਉਂਦੇ ਆ। ਚਲੋ ਜੀ, ਖੁੱਲ ਕੇ ਹੁਣ ਅੰਦਰ ਚੱਲਦੇ ਆ ਆਪਾਂ।
ਹਮੇਸ਼ਾ ਮੇਰੇ ਨਾਲ।
ਚਲੋ ਜੀ, ਐਂਟਰੀ ਆਪਣੀ ਹੋ ਗਈ ਆ। ਹੋਰ ਅੰਕਲ ਕਿੱਦਾਂ ਹੋਇਆ? ਆਹ ਮੰਦਿਰ ਆ ਜੀ। ਇੱਧਰੋਂ ਵੀ ਲਾਈਨ ਲੱਗੀ ਆ।
ਸਪੇਸ ਦੇ ਦਿਓ, ਸਪੇਸ ਦੇ ਦਿਓ, ਗੱਬੇ ਲਾਈਨ ਦੀ ਸਪੇਸ ਦੇ ਦਿਓ।
ਤੇ ਲੋ ਜੀ, ਮਾਤਾ ਰਾਣੀ ਦੇ ਕਰ ਲਓ ਤੁਸੀਂ ਦਰਸ਼ਨ। ਤੇ ਬਿਲਕੁਲ ਮੈਂ ਸਲੋ ਵੀਡੀਓ ਕਰ ਦਿੱਤੀ ਸੀ ਕਿ ਮੈਂ ਕਿਹਾ ਤਸੱਲੀ ਨਾਲ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਹੋ ਰਹੇ ਮਾਤਾ ਰਾਣੀ ਦੀ ਪਿੰਡੀ ਦੇ। ਤੇ ਜਰੂਰ ਦਰਸ਼ਨ ਕਰੋ ਤੇ ਵੱਧ ਤੋਂ ਵੱਧ ਲਾਈਕ ਕਰ ਦਿਓ, ਸ਼ੇਅਰ ਕਰ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਹਰੇਕ ਨੂੰ ਦਰਸ਼ਨ ਕਰਾ ਦਿਓ। ਲੋ ਜੀ, ਪ੍ਰਸ਼ਾਦ ਆਪਾਂ ਲੈ ਲਿਆ।
ਅੰਕੁਸ਼ ਦੇਵਾ ਜੀ ਦੇ ਨਾਲ ਲੱਗ ਜਾਣਾ ਜੀ, ਹਰ ਦੁੱਖ ਦੂਰ ਹੋ ਜਾਂਦੇ ਨੇ। ਬਹੁਤ ਵਧੀਆ ਮੁੰਡੇ ਨੇ ਗਾਇਆ ਜੀ।
ਕੋਈ ਗੱਲ ਨੀ, ਇੱਕ ਲਾ ਲਓ। ਮੈਂ ਤਾਂ ਕਈ ਵਾਰੀ ਕਿਤੇ ਗਿਆ ਸੀ ਨਾ, ਕਹਿੰਦੇ ਟਾਈਮ, ਮੈਂ ਕਿਹਾ ਜੀ ਮੈਨੂੰ ਜੈਕਾਰਾ ਲਵਾ ਦਿਓ ਇੱਕ। ਇਹ ਤਾਂ ਬਹੁਤ ਵੱਡੀ ਗੱਲ ਆ। ਮੈਂ ਇੱਕ ਵਾਰੀ ਹਿਮਾਚਲ ਦੇ ਕਿਤੇ ਅੱਗੇ ਗਿਆ, ਕਹਿੰਦੇ ਟਾਈਮ, ਮੈਂ ਕਿਹਾ ਜੀ ਜੈਕਾਰਾ ਲਵਾ ਦਿਓ ਬਸ।
ਹਾਂਜੀ ਦੇਵਾ ਜੀ ਆ।
ਤੇ ਲਓ ਬਾਬਾ ਜੀ ਆਏ ਗਏ ਜੀ, ਕੋਈ ਗੱਲ ਨਹੀਂ। ਤੁਸੀਂ ਇਹ ਮੇਰੇ ਗੁਰੂ ਜੀ ਆ ਰਹੇ ਆ, ਅਸੀਂ ਇਹਨਾਂ ਦੇ ਮਗਰੇ ਹੀ ਦੌੜ ਲਈ ਨੇ, ਤੋਂ ਵੱਡੇ ਗੁਰੂ ਮਸਲੀ ਜੀ ਕੋਈ ਨਹੀਂ। ਆਹ ਦੇਖੋ, ਤੁਹਾਡੇ ਬੱਚੇ ਵੀ ਹਾਜ਼ਰ ਹੋਏ, ਕੋਈ ਗੱਲ ਨਹੀਂ, ਇੱਥੇ ਹੀ ਤੁਹਾਡੇ ਕੋਲ ਹੀ ਆ। ਲਓ ਸਾਡੇ ਗੁਰੂ ਮਹਾਰਾਜ ਇਹ ਇੱਥੇ ਤੋਂ ਪਿੱਛੇ ਹੋ ਗਏ, ਗੁਰੂ ਮਹਾਰਾਜ।
ਅਸੀਂ ਉਹਨਾਂ ਦਾ ਗੁਣਗਾਨ ਹੁਣ ਸੁਣਨਾ, ਸਾਡੇ ਬਾਬਾ ਰਾਮਾਗਿਰੀ ਜੀ, ਸਾਡੇ ਗੁਰੂ ਜੀ ਦੇ ਗੁਰੂ ਜੀ, ਸਾਡੇ ਦਾਦਾ ਗੁਰੂ ਜੀ ਬੜੇ।
ਤੇ ਲੋ ਜੀ, ਸਟੇਜ ਤੇ ਆ ਕੇ ਦੇਵਾ ਹੋਣੀ, ਦੇਵਾ ਜੀ, ਉਹ ਦੇਵਾ ਜੀ ਦੇ ਗੁਰੂ ਜੀ ਆ ਜਿਹੜੇ ਮਾਈਕ ਫੜ ਕੇ ਬੈਠੇ ਆ। ਗਰਮੀ ਬਹੁਤ ਆ, ਪਾਣੀ ਲੱਗੇ ਪੀਣ ਆਪਾਂ। ਤੁਹਾਨੂੰ ਲੈ ਕੇ ਚੱਲੇ ਲੰਗਰ ਹਾਲ ਵਾਲੀ ਸਾਈਡ। ਲੋ ਜੀ, ਲੰਗਰ ਹਾਲ 'ਚ ਪੁੱਜ ਗਏ ਆਪਾਂ ਤੇ ਸਾਰੇ ਵਧੀਆ ਅਰੇਂਜਮੈਂਟ ਆ ਲੰਗਰ ਪ੍ਰਸ਼ਾਦੇ ਦਾ। ਵਿੱਚ ਮਾਣੀ ਕੜੀ ਚੌਲ ਦਾ ਲੰਗਰ ਆ ਜੀ, ਹੋਰ ਫੁਲਕਾ ਵੀ ਆ।
ਮੈਂ ਸਾਰੀ ਹੀ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ, ਖਾਸ ਕਰਕੇ ਸਾਡੇ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਡਾਕਟਰ ਸਾਹਿਬ ਨੂੰ ਇੱਕ ਵੋਟ ਤੇ ਕਹਿ ਕਿ ਸਾਡੇ ਡਾਕਟਰ ਸਾਹਿਬ ਨੇ ਇੱਕ ਲੱਖ ਦਸ ਹਜ਼ਾਰ ਪਾਏ ਨੇ।
ਲੋ ਜੀ, ਇਹ ਤਾਂ ਲੰਗਰ ਹਾਲ ਸੀ ਤੇ
ਤੇ ਲਓ ਹੁਣ ਸਾਡੇ ਗੁਰਦੇਵ ਮਹਾਰਾਜ ਰਾਮਾਗਿਰੀ ਮਹਾਰਾਜ ਜੀ। ਤੇ ਮੇਰੀ ਇੱਕ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਕਿਸੇ ਨੇ ਸਟੇਜ ਤੇ ਨਹੀਂ ਆਉਣਾ।
ਤੇ ਆਹ ਪੰਡਾਲ
ਚਲੋ ਅਸੀਂ ਤੁਹਾਡੀ ਭਾਵਨਾ ਸਮਝਦੇ ਹਾਂ ਤੇ ਕਿਉਂਕਿ ਹੁਣ ਗੁਰੂ ਦੇਵ ਮਹਾਰਾਜ ਦੇ ਗੁਣਗਾਨ ਕਰਨਾ ਤੇ ਤੁਸੀਂ ਬਸ ਉਹਨਾਂ ਦੇ ਮਗਰ ਬੋਲਣਾ ਸਾਰਿਆਂ ਨੇ ਜੀ।
ਮਹਾਰਾਜ ਕੀ ਜੈ। ਬੋਲ ਸਾਚੇ ਦਰਬਾਰ ਕੀ ਜੈ। ਬੋਲੀਏ ਜੈਕਾਰਾ ਡੁੱਬਿਆਂ ਨੂੰ ਤਾਰਨ ਵਾਲੇ ਦਾ। ਬੋਲ ਸਾਚੇ ਦਰਬਾਰ ਕੀ ਜੈ। ਪਲੀਜ਼ ਸਟੇਜ ਦੇ ਅੱਗੇ ਰਸ਼ ਨਾ ਪਾਓ ਜੀ। ਗੁਰ ਪੂਰੇ ਗੁਰ ਬਾਬਰੇ ਗੁਰ ਕੇ ਲਈਏ ਦਾਸ, ਜੇ ਗੁਰ ਭੇਜੇ ਨਰਕ ਨੂੰ ਸਵਰਗ ਦੀ ਰਖੀਏ ਆਸ। ਓ ਜੇ ਗੁਰ ਭੇਜੇ ਨਰਕ ਨੂੰ। ਜੀ ਦੇ ਚਰਨਾਂ ਦੇ ਵਿੱਚ ਸਾਰੀਆਂ ਸੰਗਤਾਂ ਨੂੰ ਤਨੂ ਮਨੋਂ ਬਿਰਤੀ ਲਗਾ ਕੇ ਆਪਣੇ ਆਪਣੇ ਗੁਰੂਆਂ ਦੇ ਦਰਸ਼ਨ ਕਰਕੇ ਇਹਨਾਂ ਦੇ ਅੰਦਰ ਜੋਤਾਂ ਵਾਲੀ ਦਾ ਸਰੂਪ ਵਸਦਾ ਏ।
ਵੇਖ ਦਿਓ। ਤੇ ਲੋ ਜੀ, ਕੁਲਫੀਆਂ ਦਾ ਲੰਗਰ ਲੱਗਾ ਹੋਇਆ ਵਾ ਤੇ ਤੇ ਇੱਧਰ ਲੰਗਰ,
ਸਵਾਇ ਅੰਗ ਅੰਗ ਰੋਮ ਰੋਮ ਵਿੱਚ ਉਹਨਾਂ ਦਾ ਸਰੂਰ ਵਸਦਾ ਏ।
ਉਧਰ ਭਾਂਡੇ ਧੋਣ ਦੀ ਸੇਵਾ ਲੱਗੀ ਹੋਈ ਆ।
ਮਹਾਰਾਣੀ ਇਹਨਾਂ ਦੇ ਅੰਦਰ ਮਹਾਰਾਣੀਏ।
ਲੋ ਜੀ, ਹੁਣ ਆਪਣੀ ਵਾਪਸੀ। ਦੇਖੋ ਕਾਫੀ ਇਹ ਸੰਗਤ ਆ ਰਹੀ ਹੈ ਤੇ ਜਾ ਰਹੀ ਆ ਤੇ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਦੇਖੋ। ਤੇ ਚਲੋ ਜੀ, ਇੱਦਾਂ ਹੀ ਬਣੇ ਰਹੋ। ਲੋ ਜੀ ਗਾਇਸ, ਗੋਲ ਗੱਫੇ ਖਾਓ। ਬੱਚਿਆਂ ਨੇ ਰੌਣਕਾਂ ਲੱਗੀਆਂ ਹੋਈਆਂ ਜੀ, ਖੇਡਦੇ ਪਏ ਆ। ਉਹ ਉਧਰ ਜੀ ਮੰਦਿਰ ਆ ਜੀ। ਚਲੋ ਜੀ ਗਾਇਸ, ਹੁਣ ਆਪਾਂ ਚੱਲੇ ਘਰ। ਮੇਲਾ ਤੁਹਾਨੂੰ ਦਿਖਾਤਾ। I hope video ਵਧੀਆ ਲੱਗੀ, ਚੱਲ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਲਿਓ ਤੇ ਮਿਲਾਂਗੇ ਤੁਹਾਨੂੰ ਅਲੱਗ ਬਲੌਗ ਦੇ ਵਿੱਚ। ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ ਸਾਰਿਆਂ ਨੂੰ।